ਖਬਰ ਲੈਂਦੇ ਹਾਂ ਗੁਰਦਾਸਪੁਰ ਤੋਂ। ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਵੱਲੋਂ ਬਾਬਾ ਸਾਹਿਬ ਅੰਬੇਦਕਰ ਬਾਰੇ ਬੋਲੀ ਗਈ ਸ਼ਬਦਾਵਲੀ ਦੇ ਖਿਲਾਫ ਜ਼ਿਲ੍ਹਾ ਪ੍ਰਧਾਨ ਅਤੇ ਵਿਧਾਇਕ ਬਰਿੰਦਰਮੀਤ ਸਿੰਘ ਪਾਹੜਾ ਦੀ ਪ੍ਰਧਾਨਗੀ ਹੇਠ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਦਫ਼ਤਰ ਦੇ ਵਿੱਚ ਰੋਸ ਮਾਰਚ ਕੱਢਿਆ ਗਿਆ। ਇਸ ਰੋਸ ਮਾਰਚ ਦੇ ਦੌਰਾਨ ਗੁਰਦਾਸਪੁਰ ਤੋਂ ਐਮਪੀ ਸੁਖਜਿੰਦਰ ਸਿੰਘ ਰੰਧਾਵਾ, ਸਾਬਕਾ ਕੈਬਨਿਟ ਮੰਤਰੀ ਅਰੁਣਾ ਚੌਧਰੀ ਅਤੇ ਵਿਧਾਇਕ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਇਕੱਠੇ ਹੋਏ ਕਾਂਗਰਸੀ ਵਰਕਰ ਡੀਸੀ ਦਫ਼ਤਰ ਪਹੁੰਚੇ ਅਤੇ ਡੀਸੀ ਦਫ਼ਤਰ ਦੇ ਬਾਹਰ ਰੋਸ ਮੁਜ਼ਾਹਰਾ ਕਰਦੇ ਹੋਏ ਡੀਸੀ ਨੂੰ ਰਾਸ਼ਟਰਪਤੀ ਦੇ ਨਾਮ ਤੇ ਮੰਗ ਪੱਤਰ ਦਿੱਤਾ ਗਿਆ, ਜਿਸ ਦੇ ਵਿੱਚ ਕੇਂਦਰੀ ਮੰਤਰੀ ਅਮਿਤ ਸ਼ਾਹ ਨੂੰ ਉਹਨਾਂ ਦੇ ਮੰਤਰੀ ਪਦ ਤੋਂ ਬਰਖਾਸਤ ਕਰਨ ਦੀ ਮੰਗ ਵੀ ਕਰ ਦਿੱਤੀ ਗਈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਗੁਰਦਾਸਪੁਰ ਦੇ ਐਮਪੀ ਸੁਖਜਿੰਦਰ ਰੰਧਾਵਾ ਤੇ ਵਿਧਾਇਕ ਬਰਿੰਦਰਮੀਤ ਸਿੰਘ ਪਾਹੜਾ ਨੇ ਕਿਹਾ ਕਿ ਬਾਬਾ ਸਾਹਿਬ ਅੰਬੇਦਕਰ ਵੱਲੋਂ ਬਣਾਏ ਗਏ ਸੰਵਿਧਾਨ ਦੇ ਤਹਿਤ ਹਰ ਨਾਗਰਿਕ ਨੂੰ ਸਮਾਨ ਅਧਿਕਾਰ ਦਿੱਤੇ ਗਏ ਹਨ ਅਤੇ ਕਾਨੂੰਨ ਮਜ਼ਦੂਰ ਤੋਂ ਵੀ ਓਨਾ ਹੀ ਲਾਗੂ ਹੁੰਦਾ ਹੈ ਜਿੰਨਾ ਕਿਸੇ ਮੰਤਰੀ ਤੇ, ਪਰ ਕੇਂਦਰ ਸਰਕਾਰ ਵੱਲੋਂ ਲਗਾਤਾਰ ਭਾਰਤੀ ਨਾਗਰਿਕਾਂ ਨੂੰ ਦਿੱਤੇ ਗਏ ਮੌਲਿਕ ਅਧਿਕਾਰ ਦਾ ਘਾਣ ਹੀ ਕੀਤਾ ਜਾ ਰਿਹਾ ਹੈ। ਜੇਕਰ ਕੋਈ ਸਰਕਾਰ ਦੇ ਖਿਲਾਫ ਧਰਨਾ ਪ੍ਰਦਰਸ਼ਨ ਕਰਦਾ ਹੈ ਤਾਂ ਉਸ ਨੂੰ ਗੁੰਡਾਗਰਦੀ ਕਰਕੇ ਡਰਾਇਆ ਧਮਕਾਇਆ ਵੀ ਜਾਂਦਾ ਹੈ, ਜਿਸ ਦੀ ਤਾਜ਼ਾ ਉਦਾਹਰਨ ਕਿਸਾਨਾਂ ਸੰਘਰਸ਼ ਹੈ। ਉਹਨਾਂ ਨੇ ਕਿਹਾ ਕਿ ਸੰਵਿਧਾਨ ਦੀ ਸਹੁੰ ਚੁੱਕ ਕੇ ਮੰਤਰੀ ਬਣੇ ਅਮਿਤ ਸ਼ਾਹ ਨੇ ਸੰਵਿਧਾਨ ਨੂੰ ਰਚਣ ਵਾਲੇ ਬਾਬਾ ਸਾਹਿਬ ਅੰਬੇਦਕਰ ਵਾਲੇ ਨੂੰ ਜਿਹੜੀ ਭਾਸ਼ਾ ਵਰਤੀ ਹੈ, ਉਸ ਦੇ ਲਈ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ ਅਤੇ ਉਹਨਾਂ ਨੂੰ ਮੰਤਰੀ ਪਦ ਦੇ ਅਹੁਦੇ ਤੋਂ ਬਰਖਾਸਤ ਵੀ ਕੀਤਾ ਜਾਣਾ ਚਾਹੀਦਾ ਹੈ।
ਦੇਸ਼ ਵਿਰੋਧੀ! ਨਰਿੰਦਰ ਮੋਦੀ ਦੇਸ਼ ਵਿਰੋਧੀ! ਨਰਿੰਦਰ ਮੋਦੀ ਦੇਸ਼ ਵਿਰੋਧੀ! ਨਰਿੰਦਰ ਮੋਦੀ ਦੇਸ਼ ਵਿਰੋਧੀ!
ਓਕੇ।
ਠੀਕ ਹੈ ਜੀ।
ਸਾਡਾ ਇਹਨਾਂ ਦੀ ਰਹਿਨੁਮਾਈ 'ਚ ਸਾਡੇ ਡਿਸਟ੍ਰਿਕਟ ਪ੍ਰਧਾਨ ਪਾਹੜਾ ਸਾਹਿਬ ਔਰ ਅਰੁਣਾ ਚੌਧਰੀ ਜੀ, ਤ੍ਰਿਪਤ ਬਾਜਵਾ ਜੀ ਔਰ ਮੈਂ, ਸਾਰਿਆਂ ਨੇ, ਚੌਧਰੀ ਸਾਹਿਬ ਨੇ, ਵੱਡਿਆਂ ਨੇ, ਇਹ ਸਾਰੇ ਅਸੀਂ ਜਿਹੜੀ ਭਾਸ਼ਾ ਅਮਿਤ ਸ਼ਾਹ ਨੇ ਉੱਤੇ ਰਾਜ ਸਭਾ ਦੇ ਵਿੱਚ ਕਿਹਾ ਕਿ ਕਿਆ ਲਗਾਇਆ ਹੈ ਅੰਬੇਡਕਰ, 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 ਸੱਤ ਵਾਰੀ ਕਿਹਾ, ਕਹਿੰਦਾ इतने बार अगर आप भगवान का नाम लो तो आपको सात जन्मों का स्वर्ग मिलेगा। ਮੈਂ ਉਹਨੂੰ ਪੁੱਛਣਾ ਚਾਹੁੰਦਾ ਕਿ ਅੱਜ ਜਿਸ ਚੇਅਰ ਦੇ ਉੱਤੇ ਅਮਿਤ ਸ਼ਾਹ ਜੀ ਤੇ ਮੋਦੀ ਸਾਹਿਬ ਤੁਸੀਂ ਬੈਠੇ ਹੋ, ਇਹ ਸੰਵਿਧਾਨ ਦੀ ਬਦੌਲਤ ਬੈਠੇ ਹੋ। ਪਹਿਲਾਂ ਰਾਜੇ ਰਾਣੀਆਂ ਦੇ ਬੱਚੇ ਜਿਹੜੇ ਸੀ ਉਹ ਰਾਜੇ ਬਣਦੇ ਸੀ। ਇਹ ਉਹਨਾਂ ਦੀ ਅੰਬੇਡਕਰ ਸਾਹਿਬ ਦੀ ਦੇਣ ਆ ਕਿ ਜਿਨ੍ਹਾਂ ਨੇ ਇੱਕ ਮਜ਼ਦੂਰ ਦਾ ਬੱਚਾ ਵੀ ਉੱਠ ਕੇ ਐਮਐਲਏ, ਐਮਪੀ, ਪ੍ਰਾਈਮ ਮਿਨਿਸਟਰ ਬਣ ਸਕਦਾ। ਇਹਨਾਂ ਨੇ ਕਿਹਾ ਨਾ ਕਿ ਚਾਹ ਵੇਚਦਾ ਸੀ, ਮੇਰਾ ਨਹੀਂ ਖਿਆਲ ਕਿ ਮੋਦੀ ਸਾਹਿਬ ਨੇ ਕਦੀ ਚਾਹ ਵੇਚੀ ਹੋਏਗੀ, ਪਰ ਇੱਕ ਜ਼ਰੂਰ ਚੀਜ਼ ਹੈ, ਇਹ ਸੰਵਿਧਾਨ ਦੇ ਵਿੱਚ ਫੰਡਾਮੈਂਟਲ ਰਾਈਟਸ ਜਿਹੜੇ ਮਿਲੇ ਨੇ ਸਾਨੂੰ, ਮੌਲਿਕ ਅਧਿਕਾਰ ਮਿਲੇ ਨੇ, ਉਹਨਾਂ ਨੂੰ ਇਹ ਬੁਰੀ ਤਰ੍ਹਾਂ ਖਤਮ ਕਰ ਰਹੇ ਨੇ। ਕਿਸਾਨਾਂ ਨੂੰ ਦਿੱਲੀ 'ਚ ਨਹੀਂ ਐਂਟਰ ਕਰ ਰਹੇ, ਕਿਸਾਨਾਂ ਨੂੰ ਡਾਂਗਾਂ ਮਾਰ ਰਹੇ ਨੇ। ਜੇ ਕੋਈ ਉਹਨਾਂ ਦੇ ਅਗੇਂਸਟ ਧਰਨਾ ਮੁਜ਼ਾਹਰਾ ਕਰਦਾ, ਪਾਰਲੀਮੈਂਟ 'ਚ ਕਰਦਾ, ਤੇ ਉੱਥੇ ਆ ਕੇ ਗੁੰਡਾਗਰਦੀ ਕਰਕੇ ਉਹਨਾਂ ਦੀ ਰੂਲਿੰਗ ਪਾਰਟੀ ਜਿਹੜੀ ਸਾਹਮਣੇ ਖੜੇ ਹੋ ਕੇ ਸੰਵਿਧਾਨ ਦੀ ਤੋਹੀਨ ਕਰ ਰਹੇ ਨੇ। ਮੈਂ ਇੱਕ ਚੀਜ਼ ਤੁਹਾਨੂੰ ਕਹਿਣੀ ਚਾਹੁੰਦਾ ਕਿ 2% ਸਿੱਖ ਨੇ ਮਿਨੋਰਟੀ 'ਚ, ਉਹਨਾਂ ਦਾ 10 ਸਾਲ ਪ੍ਰਾਈਮ ਮਿਨਿਸਟਰ ਇਸ ਇੰਡੀਆ ਦਾ ਰਿਹਾ। 2% ਸਿੱਖ ਨੇ ਮਿਨੋਰਟੀ ਵਾਲੇ, ਜਿਨ੍ਹਾਂ ਦਾ ਸਭ ਤੋਂ ਪਹਿਲਾਂ ਉਹ ਜਿਹੜਾ ਸੀ ਰਾਸ਼ਟਰਪਤੀ ਬਣੇ ਤੇ ਸਾਡੇ ਹਿੰਦੁਸਤਾਨ ਦੇ। ਤੇ ਇਹ ਜਿਹੜੀ ਜਿਸ ਤਰੀਕੇ ਨਾਲ ਜਿਹੜੇ ਕਹਿੰਦੇ ਅਬ ਕੀ ਬਾਰ 400 ਪਾਰ। ਜੇ ਪ੍ਰਮਾਤਮਾ ਇਹਨਾਂ ਨੂੰ ਕਰ ਦਿੰਦਾ, ਇਹਨਾਂ ਜਿਹੜਾ ਹਿੰਦੁਸਤਾਨ ਨੂੰ ਤਹਿਸ ਨਹਿਸ ਕਰਕੇ ਰੱਖ ਦੇਣਾ ਸੀ ਔਰ ਇੱਥੇ ਖਾਨਾ ਜੰਗੀ ਇਹਨਾਂ ਨੇ ਸ਼ੁਰੂ ਕਰਾਉਣੀ। ਮੈਂ ਇੱਥੇ ਜਿਹੜੇ ਸਾਰੇ ਅਸੀਂ ਆਏ, ਸਾਡੇ ਵਰਕਰ ਆਏ ਨੇ, ਇਹਨਾਂ ਸਾਰਿਆਂ ਨੂੰ ਇਹੋ ਹੀ ਆ ਕਿ ਅਸੀਂ ਇੱਕ ਹਿੰਦੁਸਤਾਨ ਨੂੰ ਗੁਲਦਸਤੇ ਵਾਂਗੂ ਵੇਖਦੇ ਹਾਂ, ਇੱਕ ਸੰਵਿਧਾਨ ਨੂੰ ਅਸੀਂ ਆਪਣਾ ਇਸ਼ਟ ਮੰਨਦੇ ਹਾਂ ਕਿ ਸਾਨੂੰ ਇਹ ਸੰਵਿਧਾਨ ਨੇ ਬਹੁਤ ਸਾਰੇ ਅਧਿਕਾਰ ਦਿੱਤੇ, ਤੇ ਉਸੇ ਸੰਵਿਧਾਨ ਨੂੰ ਤੋੜ ਮਰੋੜ ਕੇ ਜਿਹੜਾ ਕਰਨਾ ਚਾਹੁੰਦੇ ਆ, ਉਹ ਬਿਲਕੁਲ ਬਰਦਾਸ਼ਤ ਨਹੀਂ ਹੋਏਗਾ। ਪਾਰਲੀਮੈਂਟ 'ਚ ਇਹਨਾਂ ਦਾ ਬਿਲਕੁਲ ਨਹੀਂ ਚੱਲਣ ਦਿਆਂਗੇ, ਰਾਜ ਸਭਾ 'ਚ ਇਹਨਾਂ ਦੀ ਧੱਕੇਸ਼ਾਹੀ ਨਹੀਂ ਚੱਲਣ ਦਿਆਂਗੇ। ਸਾਰੀਆਂ ਪਾਰਟੀਆਂ ਜਿਹੜੀਆਂ ਇਕੱਠੇ ਹੋ ਕੇ ਮੋਦੀ ਤੇ ਇਸ ਅਮਿਤ ਸ਼ਾਹ ਦੇ ਅਗੇਂਸਟ ਆਵਾਜ਼ ਚੁੱਕ ਰਹੇ
ਸਰ, ਨਗਰ ਨਿਗਮ ਚੋਣਾਂ ਦੇ ਵਿੱਚ ਕਾਂਗਰਸ ਦੀ ਵੱਡੀ
ਇਹਦੇ 'ਚ ਨਹੀਂ, ਫਿਰ ਕਰਾਂਗੇ।
ਅਗਲੀ ਗੱਲ।
ਹਾਲੋ।
ਦੇਖੋ, ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਡਿਸਟ੍ਰਿਕਟ ਹੈੱਡਕੁਆਟਰਸ ਦੇ ਉੱਤੇ ਜਿਹੜਾ ਇਹ ਰੋਡ ਮਾਰਚ ਕੱਢ ਕੇ ਅਮਿਤ ਸ਼ਾਹ ਤੇ ਜਿਹੜੀ ਸੈਂਟਰ ਸਰਕਾਰ ਆ, ਉਹਦੇ ਖਿਲਾਫ ਪ੍ਰੋਟੈਸਟ ਕੀਤਾ ਗਿਆ ਹੈ। ਤੁਸੀਂ ਦੇਖਿਆ ਕਿੰਨੀ ਵੱਡੀ ਤਾਦਾਦ 'ਚ ਲੋਕ ਸੜਕਾਂ 'ਚ ਉਤਰੇ ਨੇ। ਸਾਰੇ ਸੀਨੀਅਰ ਲੀਡਰਸ਼ਿਪ, ਰੰਧਾਵਾ ਸਾਹਿਬ, ਤ੍ਰਿਪਤ ਬਾਜਵਾ ਜੀ, ਮੈਡਮ ਅਰੁਣਾ ਚੌਧਰੀ ਜੀ, ਬਾਊ ਅਸ਼ੋਕ ਚੌਧਰੀ ਜੀ ਔਰ ਸਾਰੇ ਹੀ ਸਾਡੇ block president, senior vice president, president, MC, ਸਾਰੇ ਹੀ ਦਰਜਾ ਬਦਰਜਾ ਵਰਕਰ ਸਾਹਿਬਾਨ ਸਾਰੇ ਅੱਜ ਪਹੁੰਚੇ ਨੇ। ਤੁਸੀਂ ਪਿਛਲੇ ਦਿਨਾਂ 'ਚ ਦੇਖਿਆ ਕਿ ਪਾਰਲੀਮੈਂਟ ਦੇ ਵਿੱਚ ਜਿਸ ਤਰੀਕੇ ਦੇ ਨਾਲ ਇੱਕ ਅਮਿਤ ਸ਼ਾਹ ਜੀ ਵੱਲੋਂ ਇਹ ਬਿਆਨ ਦਿੱਤਾ ਗਿਆ ਕਿ ਇੰਨੀ ਵਾਰ ਰੱਬ ਦਾ ਨਾਮ ਲੈ ਲਓ ਜਿੰਨੀ ਵਾਰ ਅੰਬੇਦਕਰ, ਅੰਬੇਦਕਰ, ਅੰਬੇਦਕਰ ਕਰਦੇ ਹੋ। ਇਹ ਬੜੀ ਬਦਕਿਸਮਤੀ ਦੀ ਗੱਲ ਆ ਕਿ ਹੋਮ ਮਿਨਿਸਟਰ ਹੋਵੇ ਹਿੰਦੁਸਤਾਨ ਦਾ ਔਰ ਪਾਰਲੀਮੈਂਟ ਜਿੱਥੋਂ ਦੇਸ਼ ਚੱਲਣਾ ਆ, ਉਸ ਬੰਦੇ ਨੇ ਜਿਹਨੇ ਰਾਖਾ, ਜਿਹੜਾ ਰਾਖਾ ਕਿਹਾ ਜਾਂਦਾ Honourable Home Minister of India, ਉਹਦਾ ਕੰਮ ਹੈ ਕਿ ਪੂਰੇ ਹਿੰਦੁਸਤਾਨ ਦੇ ਹਰ ਇੱਕ ਵਾਸੀ ਦਾ ਧਿਆਨ ਰੱਖਣਾ। ਪਰ ਉਹ ਬਦਕਿਸਮਤੀ ਆ ਸਾਡੀ ਕਿ ਇਹੋ ਜਿਹਾ ਹੋਮ ਮਿਨਿਸਟਰ ਉਸ ਚੇਅਰ ਤੇ ਬੈਠਾ ਆ ਜਿਹਦੀ ਅੰਦਰ ਦੀ ਭਾਵਨਾ ਉਸ ਦਿਨ ਬਾਹਰ ਆਈ ਔਰ ਦਲਿਤ ਭਾਈਚਾਰੇ ਨੂੰ ਜੋ ਠੇਸ ਪਹੁੰਚੀ ਆ ਨਾ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੂੰ ਪਤਾ ਲੱਗ ਜੂਗਾ ਬੀਜੇਪੀ ਸਰਕਾਰ ਨੂੰ। ਪਰ ਅੱਜ ਅਸੀਂ ਇਸ ਗੱਲ ਦਾ ਜਿਹੜਾ ਵਿਰੋਧ ਕੀਤਾ ਕਿ ਅਮਿਤ ਸ਼ਾਹ ਅਸਤੀਫਾ ਵੀ ਦਵੇ, ਮਾਫੀ ਵੀ ਮੰਗੇ ਔਰ ਇਹ ਜਿਹੜਾ ਕਹਿਣਾ ਕਿ ਵੀ ਅੰਬੇਦਕਰ ਅੰਬੇਦਕਰ, ਮੈਂ ਅਮਿਤ ਸ਼ਾਹ ਜੀ ਨੂੰ ਇਹ ਪੁੱਛਣਾ ਚਾਹੁੰਦਾ ਕਿ ਜਿਸ ਕੁਰਸੀ ਤੇ ਅੱਜ ਤੁਸੀਂ ਬੈਠੇ ਹੋ, ਜਿਸ ਅਹੁਦੇ ਤੇ ਤੁਸੀਂ ਅੱਜ ਆਨੰਦ ਮਾਣ ਰਹੇ ਹੋ, ਇਹ ਡਾਕਟਰ BR Ambedkar ਜੀ ਦੀ ਦੇਣ ਆ। ਉਹਨਾਂ ਨੇ ਇਹ ਸੰਵਿਧਾਨ ਜਿਹੜਾ ਬਣਾਇਆ, ਜਿਸ ਦੇ ਕਾਰਨ ਅੱਜ ਹਰ ਬੰਦੇ ਨੂੰ ਵੋਟ ਪਾਉਣ ਦਾ ਹੱਕ ਮਿਲਿਆ ਔਰ ਉਹਨਾਂ ਵੋਟਾਂ ਨਾਲ ਚੁਣ ਕੇ ਤੁਸੀਂ ਉਸ ਕੁਰਸੀ ਤੇ ਬੈਠੇ ਹੋ। ਸ਼ਰਮ ਆਉਣੀ ਚਾਹੀਦੀ ਆ ਤੁਹਾਨੂੰ। ਬਾਰ-ਬਾਰ ਇਹ ਗੱਲ ਕਰਨਾ ਕਿ ਸ਼ਰਮ ਆਉਣੀ ਚਾਹੀਦੀ ਹੈ ਜਿਸ ਕੁਰਸੀ ਤੇ ਤੁਸੀਂ ਬੈਠੇ ਹੋ। ਉਹ ਪਾਰਲੀਮੈਂਟ ਆ ਜਿੱਥੇ ਸਾਰੀ ਦੁਨੀਆ ਇਕੱਠੇ ਹੋ ਕੇ ਹਿੰਦੁਸਤਾਨ ਆਪਣੀ ਕੰਟਰੀ ਦੀ ਗੱਲ ਕਰਦੀ ਆ, ਪਰ ਤੁਸੀਂ ਇੱਕੋ ਹੀ ਨਾਰਾ ਕਿ ਅਸੀਂ ਹਿੰਦੂ ਆਂ ਤੇ ਅਸੀਂ ਹਿੰਦੂਆਂ ਦੇ ਰਾਖੇ ਆ। ਅਸੀਂ ਉਹਨਾਂ ਨਾਲੋਂ ਵੱਡੇ ਹਿੰਦੂ ਆ, ਅਸੀਂ ਉਹਨਾਂ ਨਾਲੋਂ ਵੱਡੇ ਕ੍ਰਿਸਚੀਅਨ ਆ, ਅਸੀਂ ਉਹਨਾਂ ਦੇ ਵੱਡੇ ਨਾਲ ਸਿੱਖ ਆ, ਕਿਉਂਕਿ ਜਿਹੜਾ ਬੰਦਾ ਆਪਣੇ ਮਾਂ-ਪਿਓ ਦੀ ਰਿਸਪੈਕਟ ਕਰਦਾ ਨਾ ਘਰ ਤੋਂ, ਉਹ ਬਾਕੀਆਂ ਦੇ ਮਾਂ-ਪਿਓ ਦੀ ਰਿਸਪੈਕਟ ਕਰਦਾ, ਤੇ ਜਿਹੜਾ ਆਪਣੇ ਮਾਂ-ਪਿਓ ਦੀ ਰਿਸਪੈਕਟ ਨਹੀਂ ਕਰਦਾ, ਉਹ ਬਾਹਰ ਰਿਸਪੈਕਟ ਨਹੀਂ ਕਰ ਸਕਦਾ। ਮੇਰਾ ਕਹਿਣ ਦਾ ਮਤਲਬ ਹੈ ਕਿ ਜਿਸ ਸੰਵਿਧਾਨ ਦੀ ਉਹ ਰਿਸਪੈਕਟ ਨਹੀਂ ਕਰ ਸਕਦੇ, ਉਹ ਕਿਸੇ ਧਰਮ ਦੀ ਰਿਸਪੈਕਟ ਨਹੀਂ ਕਰ ਸਕਦੇ। ਧਰਮ ਬਾਅਦ ਚ ਬਣੇ ਨੇ, ਇਹ ਇਨਸਾਨ ਨੇ ਬਣਾਏ ਨੇ। ਇਨਸਾਨੀਅਤ ਜਿੰਦਾ ਰਹਿਣੀ ਚਾਹੀਦੀ ਹੈ ਜੋ ਮਰ ਚੁੱਕੀ ਆ ਅਮਿਤ ਸ਼ਾਹ ਵਰਗੇ ਤੇ ਸੈਂਟਰ ਸਰਕਾਰ ਦੇ ਲੋਕਾਂ ਦੀ। ਇਹ ਇਨਸਾਨੀਅਤ ਜਿੰਦਾ ਕਰਨ। ਧਰਮ ਤੇ ਕੋਈ ਰਸਤਾ ਆ, ਮਾਰਗ ਆ ਉਸ ਪਰਮਾਤਮਾ ਪਰਮੇਸ਼ਰ ਤੇ ਜਾਣ ਦਾ। ਸੋ ਅਸੀਂ ਸਾਰੇ ਉਸੇ ਇੱਕੋ ਜਗ੍ਹਾ ਤੇ ਜਾਣਾ ਆ। ਸੋ ਇਹ ਲੋਕ ਸਾਨੂੰ ਇਹ ਧਰਮਾਂ 'ਚ ਨਾ ਵੰਡਣ।
ਇਹ ਆਪ ਜੇ ਮੈਂ ਇੱਕ ਹੋਰ, ਰੰਧਾਵਾ ਸਾਹਿਬ, ਤੁਸੀਂ ਮੈਂਬਰ ਪਾਰਲੀਮੈਂਟ ਹੋ, ਮੇਰੀ ਇਹ ਤੁਹਾਨੂੰ ਰਿਕੁਐਸਟ ਆ। ਮੈਂ ਪਿਛਲੇ ਦਿਨਾਂ ਪ੍ਰੈਸ ਕਾਨਫਰੰਸ ਵੀ ਤੁਹਾਨੂੰ ਯਾਦ ਹੋਊ ਕਿਹਾ, ਵਿਧਾਨ ਸਭਾ ਦੇ ਵਿੱਚ ਤੇ ਪਾਰਲੀਮੈਂਟ ਦੇ ਵਿੱਚ ਜਦੋਂ ਕੋਈ ਸਹੁੰ ਚੁੱਕ ਸਮਾਗਮ ਹੁੰਦਾ ਜਾਂ ਕੋਈ ਹੋਰ ਉੱਥੇ ਇਵੈਂਟ ਹੁੰਦਾ ਤੇ ਉੱਥੇ ਹਰ ਬੰਦਾ ਆਪਣੇ ਆਪਣੀ ਸਟੇਟ ਦਾ ਨਾਅਰਾ ਲਾਉਂਦਾ, ਹਰ ਬੰਦਾ ਆਪਣੇ ਆਪਣੇ ਧਰਮ ਦਾ ਨਾਅਰਾ ਲਾਉਂਦਾ। ਇਹ ਬਿਲਕੁਲ ਮਾੜੀ ਗੱਲ ਹੈ, ਕਿਉਂਕਿ ਪਾਰਲੀਮੈਂਟ ਉਹ ਖੂਬਸੂਰਤ ਸਾਡੀ ਚੀਜ਼ ਆ ਜਿੱਥੋਂ ਹਰ ਬੰਦਾ ਸਮਝਦਾ ਕਿ ਜਿੰਨੇ ਮੈਂਬਰ ਪਾਰਲੀਮੈਂਟ ਚੁਣੇ ਆ, ਅਸੀਂ ਮਹਿਫੂਜ਼ ਆ, ਇਹ ਲੋਕ ਸਾਡੀ ਕੰਟਰੀ ਨੂੰ ਚਲਾਉਣਗੇ। ਉੱਥੇ ਇੱਕ ਨਾਅਰਾ ਹੋਣਾ ਚਾਹੀਦਾ, ਭਾਰਤ ਮਾਤਾ ਕੀ ਜੈ, ਜੈ ਭਾਰਤ। ਦੂਜਾ ਨਾਅਰਾ ਨਾ ਧਰਮ ਦਾ ਲੱਗੇ, ਨਾ ਆਪਣੇ ਕਿਸੇ ਸਟੇਟ ਦਾ ਲੱਗੇ ਕਿ ਜੈ ਪੰਜਾਬ, ਜੈ ਕੇਰਲਾ। ਕੇਰਲਾ ਵੀ ਸਾਡਾ, ਕਰਨਾਟਕਾ ਵੀ ਸਾਡਾ, ਹਰਿਆਣਾ ਵੀ ਸਾਡਾ, ਹਿਮਾਚਲ ਵੀ ਸਾਡਾ। ਅਸੀਂ ਜਦੋਂ ਜਾਂਦੇ ਹਾਂ ਛੁੱਟੀਆਂ ਦੇ ਵਿੱਚ ਬੱਚਿਆਂ ਨੂੰ ਲੈ ਕੇ, ਕੀ ਗੱਲ ਫਿਰ ਉਦੋਂ ਅਸੀਂ ਉੱਥੇ ਕਿਉਂ ਜਾਂਦੇ ਹਾਂ? ਕਿਸੇ ਸਟੇਟ ਦਾ ਨਾਅਰਾ ਨਹੀਂ ਲੱਗਣਾ ਚਾਹੀਦਾ, ਕਿਸੇ ਧਰਮ ਦਾ ਨਾਅਰਾ ਨਹੀਂ ਲੱਗਣਾ ਚਾਹੀਦਾ। ਧਰਮ ਦਾ ਨਾਅਰਾ ਲਾਓ ਮੰਦਿਰ 'ਚ ਜਾ ਕੇ, ਧਰਮ ਦਾ ਨਾਅਰਾ ਲਾਓ ਗੁਰਦੁਆਰੇ 'ਚ ਜਾ ਕੇ। ਉੱਥੇ ਹਰ ਮੈਂਬਰ ਪਾਰਲੀਮੈਂਟ ਤੇ ਹਰ ਐਮਐਲਏ ਵਿਧਾਨ ਸਭਾ 'ਚ ਆਪਣੇ ਕੰਮ ਗਿਣੇ, ਲੋਕਾਂ ਦੀਆਂ ਭਾਵਨਾਵਾਂ ਦੱਸੇ, ਮੇਰੇ ਇਲਾਕੇ ਨੂੰ ਆਹ ਮਜਬੂਰੀਆਂ ਨੇ ਤੇ ਆਪਣੀ ਡਿਵੈਲਪਮੈਂਟ ਦੀ ਗੱਲ ਕਰੇ। ਸੋ ਮੇਰੀ ਤੁਹਾਨੂੰ ਬੇਨਤੀ ਹੈ ਕਿ ਇਸ ਚੀਜ਼ ਦੇ ਉੱਤੇ ਜ਼ਰੂਰ ਉਸ ਪਾਰਲੀਮੈਂਟ ਦੇ ਵਿੱਚ ਆਵਾਜ਼ ਉਠਾਓ ਵੀ ਭਾਰਤ ਮਾਤਾ ਕੀ ਜੈ, ਜੈ ਭਾਰਤ ਹੋਣਾ ਚਾਹੀਦਾ, ਬਾਕੀ ਸਾਰੀ ਚੀਜ਼ ਦੇ ਉੱਤੇ ਰੋਕ ਲੱਗਣੀ ਚਾਹੀਦੀ ਆ। ਸੋ ਇੰਨਾ ਕੁਝ ਕਹਿੰਦਾ ਇੱਕ ਵਾਰ ਫੇਰ ਮੈਂ ਸਮੁੱਚੀ ਡੀਸੀਸੀ ਗੁਰਦਾਸਪੁਰ ਵੱਲੋਂ ਤੇ ਪੀਸੀਸੀ punjab ਵੱਲੋਂ ਇਸ ਗੱਲ ਦਾ ਅਸੀਂ ਕੰਡੈਮ ਕਰਦੇ ਹਾਂ ਜੋ ਅਮਿਤ ਸ਼ਾਹ ਨੇ ਕਿਹਾ, ਬੜੀ ਮੰਦਭਾਗੀ ਗੱਲ ਹੈ ਤੇ ਲੋਕ ਇਸ ਵਾਸਤੇ ਡਰ ਦੇ ਮਾਹੌਲ 'ਚ ਬੈਠੇ ਹੋਏ ਆ ਕਿ ਜਿਸ ਤਰੀਕੇ ਨਾਲ ਸਾਡਾ ਹੋਮ ਮਿਨਿਸਟਰ ਇਹ ਬਿਆਨ ਦਿੱਤਾ ਆ, ਆਉਣ ਵਾਲਾ ਸਮਾਂ ਜਿਹੜਾ ਬੜਾ ਭਿਆਨਕ ਆ। ਸੋ ਅਮਿਤ ਸ਼ਾਹ ਜੀ ਨੂੰ ਅਸਤੀਫਾ ਦੇਣਾ ਚਾਹੀਦਾ ਤੇ ਘੱਟੋ ਘੱਟ ਨਹੀਂ ਤੇ ਮਾਫੀ ਮੰਗਣੀ ਚਾਹੀਦੀ ਆ। ਬਹੁਤ ਬਹੁਤ ਤੁਹਾਡਾ ਧੰਨਵਾਦ।
Aone punjabi tv ਲਈ ਗੁਰਦਾਸਪੁਰ ਤੋਂ ਲਵਪ੍ਰੀਤ ਖੁਸ਼ੀਪੁਰ ਦੀ ਰਿਪੋਰਟ।